Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਾਡੀ ਭਾਰਤ ਦੀ ਸੰਸਦ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਖਦਸ਼ਾ ਪ੍ਰਗਟ ਕੀਤਾ ਜੀ ਕਿ ਉਹ ਕਹਿੰਦੇ ਮੇਰੇ ਉੱਤੇ ਈਡੀ ਦੀ ਰੇਡ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਰਾਹੁਲ ਗਾਂਧੀ ਦੇ ਵੱਲੋਂ ਟਵੀਟ ਕਰਕੇ ਯਾਨੀ ਕਿ ਐਕਸ ਦੇ ਉੱਤੇ ਪੋਸਟ ਪਾ ਕੇ ਗੱਲ ਕਹੀ ਗਈ ਹੈ ਕਿ ਮੇਰੇ ਉੱਤੇ ਈਡੀ ਦੀ ਰੇਡ ਬਹੁਤ ਜਲਦ ਪੈ ਸਕਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਈਡੀ ਦੇ ਵਿੱਚੋਂ ਭਰੋਸੇਯੋਗ ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਤੁਹਾਡੀ ਵਾਰੀ ਹੈ, ਤੁਹਾਡੇ ਵੱਲ ਕਿਸੇ ਵੀ ਵੇਲੇ ਰੇਡ ਵਾਲਾ ਕਾਫਲਾ ਆ ਸਕਦਾ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਆਉਣ ਤੇ ਜੀ ਸਦਕੇ ਆਉਣ ਤੇ ਜਦੋਂ ਉਹ ਆਉਣਗੇ ਤੇ ਚਾਹ ਤੇ ਬਿਸਕੁਟ ਆ ਜਿਹੜੇ ਉਹ ਮੇਰੇ ਵੱਲੋਂ ਤੋਹਫੇ ਦੇ ਤੌਰ ਦੇ ਉੱਤੇ ਬਿਸਕੁਟ ਮੈਂ ਖਵਾਉਂਗਾ। ਪਰ ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਵੀ ਜਿਹੜਾ ਮੈਂ ਐਤਕੀ ਪਾਰਲੀਮੈਂਟ ਦੇ ਵਿੱਚ ਭਾਸ਼ਣ ਦਿੱਤਾ ਤੇ ਇਹ ਗੱਲ ਕਹੀ ਹੈ ਕਿ ਭਾਈ ਇੱਕ ਨਵਾਂ ਚੱਕਰਵਿਊ ਛੇ ਜਣਿਆਂ ਦੇ ਵੱਲੋਂ ਬਣਾਇਆ ਗਿਆ ਭਾਰਤ ਦੇ ਲੋਕਾਂ ਨੂੰ ਫਸਾਉਣ ਦੇ ਲਈ, ਜਿਵੇਂ ਕਿ ਕਈ ਹਜ਼ਾਰ ਸਾਲ ਪਹਿਲਾਂ ਜਿਹੜਾ ਉੱਥੇ ਅਭਿਮਨਿਊ ਨੂੰ ਚੱਕਰਵਿਊ ਦੇ ਵਿੱਚ ਫਸਾ ਕੇ ਮਾਰਿਆ ਗਿਆ ਸੀ, ਤੇ ਇੱਥੇ ਭਾਰਤ ਦੇ ਵਿੱਚ ਹੁਣ ਛੇ ਲੋਕ ਆ ਜਿਹਦੇ ਵਿੱਚ ਮੋਦੀ, ਅਮਿਤ ਸ਼ਾਹ, ਮੋਹਨ ਭਾਗਵਤ ਤੇ ਅਜੀਤ ਡੋਭਾਲ, ਅੰਬਾਨੀ ਤੇ ਅਡਾਨੀ। ਉਹ ਕਹਿੰਦੇ ਸੀ ਜੀ ਮੈਂ ਇਹਨਾਂ ਛੇ ਲੋਕਾਂ ਦੀ ਗੱਲ ਕੀਤੀ ਹੈ, ਨਵੇਂ ਚੱਕਰਵਿਊ ਦੀ ਗੱਲ ਕੀਤੀ ਹੈ, ਇਸ ਕਰਕੇ ਬੀਜੇਪੀ ਮੇਰੇ ਬਹੁਤ ਖਿਲਾਫ ਚੱਲ ਰਹੀ ਹੈ ਤਾਂ ਮੈਨੂੰ ਪਤਾ ਲੱਗਾ ਵੀ ਕਿਸੇ ਵੀ ਵੇਲੇ ਈਡੀ ਨੇ ਬੂਹਾ ਖੜਕਾ ਦੇਣਾ ਜੀ।
ਤੇ ਪੰਜਾਬ ਤੋਂ ਇੱਕ ਖਬਰ ਆ ਰਹੀ ਹੈ ਜੀ, ਤਿੰਨ ਹਜ਼ਾਰ ਕਰੋੜ ਰੁਪਏ ਦਾ ਨੈਸ਼ਨਲ ਹਾਈਵੇ ਪ੍ਰੋਜੈਕਟ ਤੇ ਕਾਟਾ ਫਿਰ ਗਿਆ ਜੀ ਪੰਜਾਬ ਵਿੱਚ।
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਅਸਲ ਦੇ ਵਿੱਚ ਕੇਂਦਰ ਦੀ ਗਲਤੀ ਮੈਂ ਨਿੱਜੀ ਤੌਰ ਦੇ ਉੱਤੇ ਨਹੀਂ ਮੰਨਦਾ, ਮੈਨੂੰ ਲੱਗਦਾ ਵੀ ਇਹਦੇ ਵਿੱਚ ਸੂਬੇ ਦੀ ਸਰਕਾਰ ਦੀ ਗਲਤੀ ਹੈ। ਉਹਦਾ ਕਾਰਨ ਇਹ ਵੀ ਦੇਖੋ, ਕੇਂਦਰ ਨੇ ਕੋਈ ਪ੍ਰੋਜੈਕਟ ਉਲੀਕ ਲਿਆ, ਉਹਦੇ ਵਿੱਚ ਸੂਬੇ ਦੀ ਸਰਕਾਰ ਨੇ ਜ਼ਮੀਨ ਅਕਵਾਇਰ ਕਰਨ ਕਰਾਉਣ ਜਾਂ ਜਿਹੜੇ ਵੀ ਮਸਲੇ ਹੁੰਦੇ ਆ ਨਿੱਜੀ ਤੌਰ ਦੇ ਉੱਤੇ ਸੂਬਾਈ ਮਸਲੇ ਉਹ ਨਜਿੱਠਣੇ ਹੁੰਦੇ ਆ, ਪਰ ਇੱਥੇ ਕੁਝ ਕੀਤਾ ਨਹੀਂ ਗਿਆ। ਕੁਝ ਕੁ ਹਫ਼ਤੇ ਪਹਿਲਾਂ ਵੀ ਆਪਾਂ red fm ਦੇ ਉੱਤੇ ਖਬਰ ਸਾਂਝੀ ਕੀਤੀ ਸੀ ਕਿ ਇੱਥੇ ਨਿਤਿਨ ਗਡਕਰੀ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ, ਉਹਦੇ ਵਿੱਚ ਪੰਜਾਬ ਦੇ ਸੜਕੀ ਮਹਿਕਮੇ ਦੇ ਮੰਤਰੀ ਨਾਲ ਕਈ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਸੀ ਤੇ ਇਹ ਗੱਲ ਕਹੀ ਗਈ ਸੀ ਕਿ ਸਾਨੂੰ ਜ਼ਮੀਨ ਅਕਵਾਇਰ ਕਰਵਾ ਕੇ ਦਿੱਤੀ ਜਾਵੇ। ਹਰਿਆਣੇ ਦੇ ਵਿੱਚ ਪ੍ਰੋਜੈਕਟ ਆ ਜਿਹੜੇ ਸਮਾਪਤ ਹੋਣ ਦੇ ਕੰਢੇ ਦੇ ਉੱਤੇ ਆ, ਉੱਥੇ ਤਾਂ ਜਿਹੜਾ ਉਹ ਨੈਸ਼ਨਲ ਹਾਈਵੇ ਵਾਲਾ ਪ੍ਰੋਜੈਕਟ ਆ ਜਿਹੜਾ ਉਹ ਇਸ ਸਾਲ ਦੇ ਵਿੱਚ ਉਦਘਾਟਨ ਵੀ ਹੋ ਜਾਣਾ, ਤੇ ਪੰਜਾਬ ਦੇ ਵਿੱਚ ਭਾਈ ਉਹਦੀ ਸ਼ੁਰੂਆਤ ਵੀ ਨਹੀਂ ਹੁੰਦੀ, ਇੱਥੇ ਜ਼ਮੀਨਾਂ ਕਿਉਂ ਨਹੀਂ ਅਕਵਾਇਰ ਤੁਸੀਂ ਕਰਦੇ ਜਾਂ ਕਰਵਾਉਂਦੇ? ਪਰ ਇਸ ਤੋਂ ਬਾਅਦ ਕੁਝ ਹੋਇਆ ਨਹੀਂ ਸੀਗਾ ਤੇ ਹੁਣ ਵਿਕਰਮਜੀਤ ਸਿੰਘ ਸਾਹਨੀ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਸਵਾਲ ਕੀਤਾ ਗਿਆ ਤੇ ਨਿਤਿਨ ਗਡਕਰੀ ਨੇ ਉੱਤਰ ਦਿੱਤਾ ਇਹਦਾ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ ਉਹ ਬੰਦ ਹੋ ਗਿਆ, ਤੇਤੀ ਸੌ ਤੇ ਤਿੰਨ ਕਰੋੜ ਰੁਪਏ ਦੀਆਂ ਤਿੰਨ ਯੋਜਨਾਵਾਂ ਜਿਹਦੇ ਵਿੱਚ ਲੁਧਿਆਣਾ ਰੋਪੜ ਖਰੜ, ਸਾਊਥ ਲੁਧਿਆਣਾ ਬਾਈਪਾਸ ਤੇ ਅੰਮ੍ਰਿਤਸਰ ਤੋਂ ਟਾਂਡਾ ਯੋਜਨਾ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਵੇਲੇ ਸਿਰ ਕੰਮ ਨਹੀਂ ਕੀਤੇ ਗਏ, ਵੇਲੇ ਸਿਰ ਜ਼ਮੀਨ ਅਕਵਾਇਰ ਦਾ ਕੰਮ ਮੁਕੰਮਲ ਨਹੀਂ ਕੀਤਾ ਗਿਆ, ਜਿਹਦੇ ਕਰਕੇ ਤੇਤੀ ਸੌ ਤਿੰਨ ਕਰੋੜ ਰੁਪਏ ਦੀਆਂ ਯੋਜਨਾਵਾਂ ਇਹਨਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ ਗਿਆ
ਜੀ। ਤੇ ਉਧਰ ਪੰਜਾਬ ਦੇ ਮੁੱਖ ਮੰਤਰੀ ਨੇ ਇਤਰਾਜ਼ ਕੀਤਾ ਜੀ ਕਿ ਹਾਕੀ ਦੀ ਗੇਮ ਦੇਖਣ ਵਾਸਤੇ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾ ਰਿਹਾ ਜਾਂ ਭੇਜਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਕਿ ਉਹ ਪੈਰਿਸ ਜਾਣ।
ਹਾਂ ਬਿਲਕੁਲ ਜੀ, ਦੇਖੋ ਉਹਨਾਂ ਦੇ ਵੱਲੋਂ ਇਹ ਇਤਰਾਜ਼ ਜ਼ਾਹਰ ਕੀਤਾ ਗਿਆ ਕਿ ਮੈਂ ਜਾਣਾ ਚਾਹੁੰਦਾ ਹਾਂ ਪਰ ਮੈਨੂੰ ਜਾਣ ਦੇ ਉੱਤੇ ਰੋਕ ਲੱਗ ਰਹੀ, ਜਾਂ ਕਹਿ ਦਈਏ ਵਿੱਚ ਇਹਦੇ ਨਿਯਮ, ਕਿਉਂਕਿ ਜਿਹੜੀ ਹੁੰਦੀ ਨਾ ਮਤਲਬ ਪ੍ਰੋਟੋਕਾਲ ਦੇ ਮੁਤਾਬਕ ਉਹ ਸਾਰਾ ਕੁਝ ਪੁੱਛ ਕੇ ਜਾਣਾ ਪੈ ਸਕਦਾ, ਯਾਨੀ ਕਿ ਉਹਨਾਂ ਦੇ ਕੋਲ ਅਧਿਕਾਰ ਖੇਤਰ ਭਗਵੰਤ ਮਾਨ ਸਾਹਿਬ ਦੇ ਕੋਲ ਇਹ ਨਹੀਂ ਕਿ ਮੁੱਖ ਮੰਤਰੀ ਹੁੰਦਿਆਂ ਉਹ ਜਿੱਧਰ ਨੂੰ ਮਰਜ਼ੀ ਚਲੇ ਜਾਣ, ਉਹ ਨਿਯਮਾਂ ਦੇ ਮੁਤਾਬਕ ਜਾਣਾ ਹੈਗਾ। ਤੇ ਓਲੰਪਿਕ ਦੇ ਵਿੱਚ ਚਾਰ ਅਗਸਤ ਨੂੰ ਕੁਆਟਰ ਫਾਈਨਲ ਖੇਡਣਾ ਹੈਗਾ ਭਾਰਤੀ ਟੀਮ ਨੇ। ਭਾਰਤੀ ਹਾਕੀ ਟੀਮ ਦੇ ਵਿੱਚ ਐਤਕੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਖਿਡਾਰੀ ਆ ਤੇ ਜਿਹਦੇ ਕਰਕੇ ਮੁੱਖ ਮੰਤਰੀ ਫਿਲਹਾਲ ਵਿਦੇਸ਼ ਵਿਭਾਗ ਤੋਂ ਸਿਆਸੀ ਪ੍ਰਵਾਨਗੀ ਦੀ ਉਡੀਕ ਕਰ ਰਹੇ ਆ ਤੇ ਸਿਖਰਲੇ ਪੱਧਰ ਦੇ ਸਿਆਸੀ ਆਗੂਆਂ ਦੀ ਯਾਤਰਾ ਵਾਸਤੇ ਇਹ ਇੱਕ ਜ਼ਰੂਰੀ ਸ਼ਰਤ ਹੈਗੀ ਆ। ਤੇ ਬਾਈ ਦੇ ਵਿੱਚੋਂ ਘੱਟੋ ਘੱਟ ਉੱਨੀ ਖਿਡਾਰੀ ਐਤਕੀ ਪੰਜਾਬ ਦੇ ਵਿੱਚੋਂ ਹੈਗੇ ਆ। ਤੇ ਭਗਵੰਤ ਮਾਨ ਨੇ ਗੱਲ ਕਹੀ ਹੈ ਜੀ ਕਿ ਮੈਂ ਚਾਹੁੰਦਾ ਕਿ ਉਹਨਾਂ ਨੂੰ ਉੱਥੇ ਮੈਂ ਮੁਕਾਬਲੇ ਦੇ ਵਿੱਚ ਦੇਖਾਂ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂ, ਪਰ ਉਹਨਾਂ ਨੂੰ ਵੀਜ਼ਾ ਹੁਣ ਜਾਣ ਦੀ ਇਜਾਜ਼ਤ ਮਿਲਦੀ ਹੈ ਕਿ ਨਹੀਂ ਮਿਲਦੀ, ਕਹਿਣ ਦਾ ਭਾਵ ਇਹ ਹੈ, ਇਹ ਵਕਤ ਦੱਸੂਗਾ। ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਹੈ ਵੀ ਇੱਕ ਸੂਬੇ ਦਾ ਮੁੱਖ ਮੰਤਰੀ ਜਾਣਾ ਚਾਹੁੰਦਾ ਹੋਵੇ ਤੇ ਉਹਨੂੰ ਜਾਣ ਦੇ ਵਿੱਚ ਦਿੱਕਤ ਆ ਰਹੀ ਹੋਵੇ ਤੇ ਆਮ ਬੰਦੇ ਦਾ ਕੀ ਬਣਦਾ ਹੋਊਗਾ।
ਤੇ ਜਗਦੀਸ਼ ਭੋਲਾ ਕੇਸ ਵਿੱਚ ਕਹਿੰਦੇ ਜੀ ਬਾਰਾਂ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰਨ ਦੇ ਹੁਕਮ ਹੋਏ ਨੇ।
ਬਿਲਕੁਲ ਜੀ ਬਿਲਕੁਲ, ਜਗਦੀਸ਼ ਭੋਲਾ ਤੇ ਉਹਦੇ ਬਾਕੀ ਜਿਹੜੇ ਸੰਗੀ ਸਾਥੀ ਆ ਉਹਨਾਂ ਨੂੰ ਆਪਾਂ ਜਾਣਦੇ ਕਿ ਪਿਛਲੇ ਦਿਨੀ ਮਾਣਯੋਗ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਤਿੰਨ ਵਰਿਆਂ ਦੀ ਸਜ਼ਾ ਤਾਂ ਜਗਦੀਸ਼ ਭੋਲਾ ਦੀ ਪਤਨੀ ਨੂੰ ਗੁਰਪ੍ਰੀਤ ਕੌਰ ਨੂੰ ਵੀ ਸੁਣਾਈ ਗਈ ਸੀ। ਹੁਣ ਇਸ ਮਾਮਲੇ ਦੇ ਵਿੱਚ ਜਾਣਕਾਰੀ ਨਵੀਂ ਆਈ ਹੈ ਕਿ ਜਗਦੀਸ਼ ਭੋਲਾ ਤੇ ਉਹਨਾਂ ਦੇ ਜਿਹੜੇ ਬਾਕੀ ਸਾਥੀ ਆ, ਜਿਹੜੇ ਦੋਸਤ ਨੇ ਜਾਂ ਜਿਹੜੇ ਬਾਕੀ ਨੇੜਲੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀ, ਉਹਨਾਂ ਦੀ ਵੀ ਜਾਇਦਾਦ ਜ਼ਬਤ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਆ। ਇਸ ਤੋਂ ਪਹਿਲਾਂ ਵੀ ਪੰਜਾਬ ਦੀ ਸਰਕਾਰ ਨੇ ਗੱਲ ਕਹੀ ਸੀ ਕਿ ਜਿਹੜੇ ਡਰੱਗ ਮਨੀ ਨਾਲ ਕੋਈ ਆਪਦਾ ਤਾਮਜਾਮ ਖੜਾ ਕਰਦੇ ਆ ਉਹ ਸਾਰਾ ਅਸੀਂ ਜ਼ਬਤ ਕਰ ਲਿਆ ਕਰਨਾ, ਉਸੇ ਲੜੀ ਤਹਿਤ ਕਹਿੰਦੇ ਵੀ ਇਹ ਕਾਰਵਾਈ ਕੀਤੀ ਜਾਣੀ ਹੈ।
ਹੂੰ ਹੂੰ ਤੇ ਸ਼ੰਭੂ ਬਾਰਡਰ ਦੇ ਖੁੱਲਣ ਦੀ ਕਹਿੰਦੇ ਸੰਭਾਵਨਾ ਫੇਰ ਟਲ ਗਈ ਹੈ।
ਹਾਂ ਬਿਲਕੁਲ ਜੀ ਬਿਲਕੁਲ, ਦੇਖੋ ਇੱਥੇ ਪੰਜਾਬ ਦੀ ਸਰਕਾਰ ਚੁੱਪ ਆ, ਕਿਸਾਨ ਸਰਗਰਮ ਆ, ਹਰਿਆਣੇ ਦੀ ਸਰਕਾਰ ਸਰਗਰਮ ਆ। ਉਹ ਚਾਹੁੰਦੇ ਜੀ ਕਿ ਦਿੱਲੀ ਦੇ ਵਿੱਚ ਕਿਸਾਨ ਨਾ ਵੜਨ ਤੇ ਇਹ ਆਪੋ ਆਪਣੇ ਘਰਾਂ ਨੂੰ ਚਲੇ ਜਾਣ। ਹਰਿਆਣੇ ਦੀ ਸਰਕਾਰ ਹਮੇਸ਼ਾ ਇਹ ਗੱਲ ਕਹਿੰਦੀ ਕਿ ਭਾਈ ਇਹਨਾਂ ਨੂੰ ਆਪੋ ਆਪਣੇ ਘਰਾਂ ਵੱਲ ਜਾਣ ਦੇ ਲਈ ਕਿਹਾ ਜਾਵੇ, ਪਰ ਅੱਜ ਮਾਣਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਕੁਝ ਨਹੀਂ ਕਹਿ ਸਕਦੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਸੂਬਾਈ ਸਰਕਾਰਾਂ ਉਹਨਾਂ ਦੇ ਵੱਲੋਂ ਆਪੋ ਆਪਣੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ, ਸਰਕਾਰਾਂ ਆਪੋ ਆਪਣੇ ਫਰਜ਼ਾਂ ਨੂੰ ਨਿਭਾਉਣ ਤੇ ਫਿਰ ਅਗਲੀ ਗੱਲ ਹੋ ਸਕਦੀ ਹੈ। ਫਿਲਹਾਲ ਸਥਿਤੀ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਵੀ ਜਿਉਂ ਦੀ ਤਿਉਂ ਰਹੂਗੀ, ਇਹਦੇ ਵਿੱਚ ਕੋਈ ਤਬਦੀਲੀ ਨਹੀਂ ਹੋਊਗੀ ਤੇ ਕਿਸਾਨਾਂ ਨੂੰ ਲਗਭਗ ਛੇ ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, ਉਹ ਬੈਠੇ ਰਹਿਣਗੇ ਜਿੰਨੀ ਦੇਰ ਤੱਕ ਕੋਈ ਫਾਈਨਲ ਫੈਸਲਾ ਨਹੀਂ ਆਉਂਦਾ ਜੀ।
ਤੇ ਕਤਲ ਕਰਨ ਵਾਲੇ ਨਿਹੰਗ ਕਾਬੂ ਆਏ ਨੇ ਜੀ?
ਹਾਂ ਬਿਲਕੁਲ ਜੀ, ਦੋ ਕਾਬੂ ਕਰ ਲਏ ਆ। ਆਪਾਂ ਦੋ ਤਿੰਨ ਦਿਨ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ red fm ਤੇ ਕਿ ਨਿਹੰਗ ਸਿੰਘ ਨੇ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਤੇ ਕਈ ਜਾਣੇ ਇੱਕ ਘਰ ਦੇ ਵਿੱਚ ਵੜੇ ਸੀ, ਪੱਟੀ ਖੇਤਰ ਦੇ ਵੱਲ ਵਾਰਡ ਨੰਬਰ ਛੇ ਤੋਂ ਇਹ ਖਬਰ ਆਈ ਸੀ। ਸਵਾ ਕੁ ਲੱਖ ਰੁਪਏ ਦੇ ਲੈਣ ਦੇਣ ਦਾ ਚੱਕਰ ਸੀਗਾ ਤੇ ਕਹਿੰਦੇ ਵੀ ਨਿਹੰਗ ਸਿੰਘ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਖੁਣੀ ਪੈਸੇ ਨਹੀਂ ਦਿੰਦੇ ਜਾਂ ਕੋਈ ਹੋਰ ਗੱਲ ਹੋਈ ਸੀ, ਉਹਨਾਂ ਨੇ ਜਾ ਕੇ ਹਮਲਾ ਕਰਤਾ ਸੀ। ਇਹਦੇ ਵਿੱਚ ਇੱਕ ਮੁੰਡਾ ਮਾਰਤਾ ਸੀ।
ਉਹਦਾ ਭਰਾ ਜਿਹੜਾ ਜ਼ਖਮੀ ਆ, ਪਿਓ ਵੀ ਇਹਨਾਂ ਦਾ ਜ਼ਖਮੀ ਆ, ਯਾਨੀ ਕਿ ਦੋ ਜਣੇ ਜ਼ਖਮੀ ਕਰਤੇ ਸੀ, ਇੱਕ ਦਾ ਕਤਲ ਕਰਤਾ ਸੀ। ਤੇ ਹੁਣ ਇਸ ਮਾਮਲੇ 'ਚ ਨਵੀਂ ਜਾਣਕਾਰੀ ਆਈ ਆ ਵੀ ਕਤਲ ਕਰਨ ਵਾਲੇ ਲੋਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੋ ਜਣੇ ਗ੍ਰਿਫਤਾਰ ਕਰ ਲਏ, ਬਾਕੀਆਂ ਦੀ ਭਾਲ ਜਾਰੀ ਹੈ। ਤੇ ਟਿੱਪਣੀ ਆਪਾਂ ਉਸ ਦਿਨ ਵੀ ਇਹ ਕੀਤੀ ਸੀ, ਟਿੱਪਣੀ ਅੱਜ ਵੀ ਇਹੀ ਕਰਨੀ ਬਣਦੀ ਹੈ ਵੀ ਇਹ ਕਿਹੜੀ ਗੁਰੂ ਦੀ ਫੌਜ ਦੀ ਗੱਲ ਹੋਈ ਵੀ ਜਿਹੜੀ ਕਦੇ ਕਿਸੇ ਦਾ ਗੁੱਟ ਵੱਢਦੇ ਹੋ, ਕਦੇ ਕਿਸੇ ਦੀ ਬਾਂਹ ਵੱਢਦੇ ਹੋ, ਕਦੇ ਕਿਸੇ ਦਾ ਕਤਲ ਕਰਦੇ ਹੋ, ਕਦੇ ਕਿਸੇ ਦੇ ਸਿਰ 'ਚ ਤਲਵਾਰ ਮਾਰਦੇ ਹੋ। ਗੁਰੂ ਸਾਹਿਬ ਨੇ ਆਹ ਤਾਂ ਗੱਲ ਨਹੀਂ ਸੀ ਕਹੀ। ਸੋ ਨਿਹੰਗ ਸਿੰਘ ਜਥੇਬੰਦੀਆਂ ਹਾਲੇ ਵੀ ਸਾਹਮਣੇ ਆ ਕੇ ਗੱਲ ਨਹੀਂ ਕਹਿ ਰਹੀਆਂ ਕਿ ਜਿਹੜੇ ਇਹੋ ਜਿਹੇ ਲੋਕ ਹਿੰਸਕ ਆ, ਜਿਹੜੇ ਬਦਮਾਸ਼ੀ ਕਰਦੇ ਆ, ਇਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ।
ਹੂੰ ਹੂੰ ਤੇ ਉਧਰ ਇੱਕ ਗੁਰਦੁਆਰੇ 'ਚ ਗਲ- ਸਿਲੰਡਰ ਫਟਿਆ ਜੀ, ਕਹਿੰਦੇ ਬੱਚੇ ਜ਼ਖਮੀ ਹੋਏ ਨੇ।
ਹਾਂ ਬਿਲਕੁਲ ਜੀ, ਇਹ ਵੀ ਬੜੀ ਦੁਖਦਾਈ ਖਬਰ ਆਈ ਆ ਵੀ ਗੁਰਦੁਆਰਾ ਸਾਹਿਬ ਹੈਗਾ ਜੀ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਵਜੀਦਪੁਰ ਪਿੰਡ ਆ। ਵਜੀਦਪੁਰ ਪਿੰਡ ਦੇ ਵਿੱਚ ਗੁਰਦੁਆਰਾ ਜਾਮਨੀ ਸਾਹਿਬ ਆ। ਇੱਥੇ ਅੱਜ ਦੁਪਹਿਰ ਦੇ ਵੇਲੇ ਇੱਕ ਗੈਸ ਸਿਲੰਡਰ ਫਟ ਗਿਆ, ਜਿਹਦੇ ਵਿੱਚ ਪੰਜ ਸਕੂਲੀ ਬੱਚੇ ਜ਼ਖਮੀ ਹੋਏ ਆ ਤੇ ਦੋ ਸੇਵਾਦਾਰ ਜ਼ਖਮੀ ਹੋਏ ਆ। ਇਹਨਾਂ ਨੂੰ ਕਦੇ ਵੀ ਸਿਵਲ ਹਸਪਤਾਲ ਦੇ ਵਿੱਚ ਬੱਚਿਆਂ ਨੂੰ ਭਰਤੀ ਕਰਵਾਇਆ ਗਿਆ। ਇੱਕ ਸੇਵਾਦਾਰ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਕਰਵਾਇਆ ਗਿਆ ਭਰਤੀ ਤੇ ਦੂਜੇ ਨੂੰ ਡੀਐਮਸੀ ਲੁਧਿਆਣੇ ਦੇ ਵਿੱਚ। ਤੇ ਜਾਣਕਾਰੀ ਇਹ ਜੀ ਕਿ ਪਿੰਡ ਆ ਜਿਹੜਾ ਇਹ ਮਾਣਾ ਸਿੰਘ ਵਾਲਾ, ਜਿੱਥੇ ਇਹ ਸਰਕਾਰੀ ਸਕੂਲ ਦੇ ਵਿਦਿਆਰਥੀ ਆ ਤੇ ਇਹ ਅਸਲ ਦੇ ਵਿੱਚ ਬੱਚੇ ਗੁਰੂ ਘਰ ਦੇ ਵਿੱਚ ਸੇਵਾ ਕਰਨ ਦੇ ਲਈ ਗਏ ਸੀਗੇ ਤੇ ਉੱਥੇ ਅਚਾਨਕ ਸਿਲੰਡਰ ਫਟ ਜਾਂਦਾ, ਜਿਹਦੇ ਕਰਕੇ ਇਹ ਹਾਦਸਾ ਵਾਪਰ ਗਿਆ।
ਹੂੰ ਹੂੰ ਤੇ ਇੱਕ ਖਬਰ ਆ ਰਹੀ ਹੈ ਜੀ ਕਿ ਐਸਜੀਪੀਸੀ ਦੀਆਂ ਵੋਟਾਂ ਹੁਣ ਸੋਲਾਂ ਤਰੀਕ ਤੱਕ, ਸੋਲਾਂ ਅਗਲੇ ਸੋਲਾਂ ਸਤੰਬਰ ਤੱਕ ਬਣ ਸਕਦੀਆਂ ਨੇ।
ਬਿਲਕੁਲ ਜੀ, ਪਹਿਲਾਂ ਇਹਨਾਂ ਦੀ ਇਜਾਜ਼ਤ ਸੀਗੀ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਇਕੱਤੀ ਜੁਲਾਈ ਤੱਕ ਬਣਾਈਆਂ ਜਾਣ, ਪਰ ਇਕੱਤੀ ਜੁਲਾਈ ਨਿਕਲ ਗਈ। ਤੇ ਹੁਣ ਅਗਲੀ ਗੱਲ ਇਹ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਜਿਹੜੀਆਂ ਵੋਟਾਂ ਜੇਕਰ ਸੋਲਾਂ ਸਤੰਬਰ ਤੱਕ ਬਣਾਉਣ ਦੀ ਪਰਮਿਸ਼ਨ ਹੈ, ਤੇ ਮਤਲਬ ਇਹਦਾ ਇਹ ਨਿਕਲਦਾ ਜੀ ਕਿ ਇਸ ਸਾਲ ਦੇ ਵਿੱਚ ਇਹ ਵੋਟਾਂ ਨਹੀਂ ਪੈਣਗੀਆਂ, ਕਿਉਂਕਿ ਸਤੰਬਰ ਦੇ ਵਿੱਚ ਵੋਟਾਂ ਬਣਨਗੀਆਂ ਸਤੰਬਰ ਤੱਕ, ਅਕਤੂਬਰ ਦੀ ਗੱਲ ਵਿਚਾਲੇ ਆ ਗਈ, ਨਵੰਬਰ ਦਸੰਬਰ ਦੇ ਵਿੱਚ ਚਾਰ ਖੇਤਰਾਂ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ ਤੇ ਹਰਿਆਣੇ ਗੁਆਂਢੀ ਸੂਬੇ ਦੇ ਵਿੱਚ ਵੀ ਵੋਟਾਂ ਪੈਣੀਆਂ ਤੇ ਤਾਮਜਾਮ ਉਦੋਂ ਤੱਕ ਕਈ ਤਰ੍ਹਾਂ ਦੇ ਹੋਰ ਹੋਣੇ। ਇਸ ਕਰਕੇ ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਚੋਣਾਂ ਕਹਿਣ ਦਾ ਭਾਵ ਅਗਲੇ ਸਾਲ ਦੇ ਉੱਤੇ ਪੈ ਗਈਆਂ। ਤੇ ਪਰ ਇਹ ਪਤਾ ਲੱਗਾ ਜੀ ਕਿ ਸੋਲਾਂ ਤਰੀਕ ਤੱਕ, ਯਾਨੀ ਕਿ ਸੋਲਾਂ ਸਤੰਬਰ ਤੱਕ ਤੇ ਇਹ ਵੋਟਾਂ ਹੁਣ ਬਣਵਾਈਆਂ ਜਾ ਸਕਦੀਆਂ। ਤੇ ਇਹ ਵੀ ਪਤਾ ਲੱਗਾ ਵੀ ਢਿੱਲ ਮੱਠ ਦੀ ਕਾਰਵਾਈ ਤੇ ਢਿੱਲੇ ਜਿਹੇ ਰੌਂ ਦੇ ਵਿੱਚ ਵੋਟਾਂ ਬਣਦੀਆਂ ਸੀ, ਜਿਹਦੇ ਕਰਕੇ ਇਹਦੇ ਵਿੱਚ ਸਮਾਂ ਸਾਰਣੀ ਵਿੱਚ ਵਾਧਾ ਕੀਤਾ ਗਿਆ
ਜੀ। ਉਧਰ ਨਵਜੋਤ ਸਿੱਧੂ ਬਿਗ ਬੌਸ 'ਚ ਪਹੁੰਚ ਗਿਆ ਜੀ।
ਹਾਂ ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਦੂਜੀ ਵਾਰ ਬਿੱਗ ਬੌਸ ਦੇ ਵਿੱਚ ਗਿਆ, ਇਸ ਤੋਂ ਪਹਿਲਾਂ ਵੀ ਇੱਕ ਵਾਰ ਗਿਆ ਸੀ। ਪਰ ਨਵਜੋਤ ਸਿੱਧੂ ਨੇ ਪਹਿਲਾਂ ਇਸ ਤੋਂ ਆਪਾਂ ਜਾਣਦੇ ਕਿ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਭੋਰਾ ਵੀ ਇੰਟਰਸਟ ਨਹੀਂ ਲਿਆ, ਉਹਨਾਂ ਦੀ ਕੋਈ ਦਿਲਚਸਪੀ ਨਹੀਂ ਸੀ, ਨਾ ਚੋਣ ਲੜੀ ਤੇ ਨਾ ਕਿਸੇ ਦੇ ਹੱਕ ਦੇ ਵਿੱਚ ਮੰਦੀ ਤੇ ਚੰਗੀ ਗੱਲ ਕਹੀ। ਉਹ ਆਪਦਾ ਕ੍ਰਿਕਟ ਦੀ ਕਮੈਂਟਰੀ ਕਰਨ ਦੇ ਵਿੱਚ ਮਸਰੂਫ ਰਹੇ ਤੇ ਉਹਨਾਂ ਨੇ ਕਿਹਾ ਜੀ ਕਿ ਹੁਣ ਮੈਂ ਉਹ ਕੰਮ ਕਰਨਾ ਜਿਹਦੇ ਤੋਂ ਮੇਰੇ ਟੱਬਰ ਦਾ ਰੋਟੀ ਟੁੱਕ ਚੱਲਦੀ ਹੈ। ਤੇ ਹੁਣ ਉਹ ਬਿੱਗ ਬੌਸ ਦਾ ਜਿਹੜਾ ਓ ਟੀ ਟੀ ਪਲੇਟਫਾਰਮ ਹੈ ਤੇ ਉਹਦੇ ਵਿੱਚ ਚਲੇ ਗਏ ਆ, ਬਿੱਗ ਬੌਸ O T T three।
ਦਾ ਦੋ ਅਗਸਤ ਨੂੰ ਫਾਈਨਲ ਐਪੀਸੋਡ ਅੱਜ, ਤੇ ਇਹ ਪਤਾ ਲੱਗਾ ਜੀ ਕਿ ਇਹਨਾਂ ਨੇ ਟਵੀਟ ਕਰਕੇ ਲਿਖਿਆ ਕੈਪਸ਼ਨ ਦੇ ਵਿੱਚ ਕਿ Major Sidhu in Bigg Boss dream come true. ਤੇ ਆਪਾਂ ਜਾਣਦੇ ਕਿ ਇਸ ਵੇਲੇ ਕਈ ਤਰ੍ਹਾਂ ਦੇ ਔਖੇ ਸੌਖੇ ਪੈਂਡੇ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਨਿਕਲ ਰਹੇ ਆ। ਧਰਮ ਪਤਨੀ ਉਹਨਾਂ ਦੀ ਕੈਂਸਰ ਪੀੜਤ ਆ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਹੁਣ ਮੈਂ ਰਾਜਨੀਤੀ ਵਿੱਚ ਚੰਗੀ ਜਾਂ ਮੰਦੀ ਕਿਸੇ ਨੂੰ ਕਹਿਣੀ ਨਹੀਂ ਤੇ ਮੈਂ ਆਪਣੇ ਕੰਮ ਦੇ ਵੱਲ ਗੌਰ ਕਰਨੀ ਆ।
ਹੂੰ ਹੂੰ ਗੁਰਪ੍ਰਤਾਪ ਵਡਾਲਾ ਨੇ ਇੰਗਲਿਸ਼ ਟ੍ਰਿਬਿਊਨ ਨਾਲ ਇੱਕ ਇੰਟਰਵਿਊ ਕੀਤੀ ਆ ਜੀ, ਉਹਦੇ ਵਿੱਚ ਕਿਹਾ ਵੀ ਖਾਲਿਸਤਾਨ ਦਾ ਤਾਂ ਪੰਜਾਬ ਵਿੱਚ ਚਰਚਾ ਹੀ ਕੋਈ ਨਹੀਂ, ਨਾਂ ਹੀ ਕੋਈ ਨਹੀਂ ਲੈਂਦਾ।
ਦੇਖੋ ਜੀ, ਗੱਲ ਇਹ ਆ ਵੀ ਇਹਦਾ ਦੋ ਤਿੰਨ ਗੱਲਾਂ ਮਹੱਤਵਪੂਰਨ ਆ। ਸਰਬਜੀਤ ਸਿੰਘ ਖਾਲਸਾ ਹੋਰੀ ਇਹ ਗੱਲ ਕਹਿੰਦੇ ਆ ਕਿ ਜਿਹੜੇ ਅਕਾਲੀ ਦਲ ਦੇ ਵਿੱਚੋਂ ਬਾਗੀ ਹੋਏ ਵੇ ਆ ਉਹ ਸਾਡੇ ਸੰਪਰਕ ਦੇ ਵਿੱਚ ਆ ਜਾਂ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ, ਤੇ ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਤਾਂ ਫਿਰ ਅਸੀਂ, ਉਹਨਾਂ ਨੇ ਪਿਛਲੇ ਦਿਨੀ ਕਿਹਾ ਸੀ ਵੀ ਨਵੀਂ ਪਾਰਟੀ ਬਣਾਵਾਂਗੇ। ਹੁਣ ਉਹ ਜਿਹੜੀ ਨਵੀਂ ਪਾਰਟੀ ਉਹਦੇ ਵਿੱਚ ਕਈ ਲੋਕਾਂ ਦੀ ਵਿਚਾਰਧਾਰਾ ਖਾਲਿਸਤਾਨ ਦੇ ਪੱਖ ਦੇ ਵਿੱਚ ਹੈਗੀ ਆ, ਪਰ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਕਨਵੀਨਰ ਆ, ਉਹਨਾਂ ਨੇ ਇਹ ਗੱਲ ਕਹਿਤੀ ਹੈ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਖਾਲਿਸਤਾਨ ਦਾ ਮੁੱਦਾ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਵੱਲੋਂ ਚੁੱਕਿਆ ਜਾ ਰਿਹਾ ਤੇ ਪੰਜਾਬ ਦੇ ਵਿੱਚ ਇਹਦੀ ਕੋਈ ਗੱਲ ਨਹੀਂ ਕਰਦਾ। ਪੰਜਾਬ ਦਾ ਤਾਂ ਪਹਿਲਾਂ ਹੀ ਬਹੁਤ ਨੁਕਸਾਨ ਹੋ ਗਿਆ ਤੇ ਲੋਕ ਹੁਣ ਆਪਦੇ ਨਿਆਣੇ ਨਹੀਂ ਮਰਵਾਉਣੇ ਚਾਹੁੰਦੇ।
ਹੂੰ ਹੂੰ ਤੇ ਉਧਰ ਢੀਂਡਸਾ ਤੇ ਭੂੰਦੜ ਕਹਿੰਦੇ ਆਪਸ ਵਿੱਚ ਆਹਮੋ ਸਾਹਮਣੇ ਹੋ ਗਏ ਨੇ।
ਦੇਖੋ ਜੀ, ਸਮੇਂ-ਸਮੇਂ ਦੀ ਬਾਤ ਆ, ਕਿਸੇ ਵੇਲੇ ਬਹੁਤ ਵਧੀਆ ਨਿਭਦੀ ਹੁੰਦੀ ਸੀ ਦੋਵੇਂ ਜਾਣੇ। ਕਿਸੇ ਵੇਲੇ ਆਪਾਂ ਜਾਣਦੇ ਆ ਕਿ ਬਲਵਿੰਦਰ ਸਿੰਘ ਭੂੰਦੜ ਤੇ ਸੁਖਦੇਵ ਸਿੰਘ ਢੀਂਡਸਾ ਇਹ ਕਿਸੇ ਵੇਲੇ ਵੱਡੇ ਬਾਦਲ ਸਾਹਿਬ ਦੀਆਂ ਖੱਬੀਆਂ ਸੱਜੀਆਂ ਬਾਹਾਂ ਹੁੰਦੇ ਸੀ, ਪਰ ਹੁਣ ਜਦੋਂ ਬਾਦਲ ਸਾਹਿਬ ਦੁਨੀਆ ਦੇ ਉੱਤੇ ਨਹੀਂ ਤਾਂ ਸੁਖਦੇਵ ਸਿੰਘ ਢੀਂਡਸਾ ਬਗਾਵਤੀ ਆਗੂ ਜਿਹਨਾਂ ਨੂੰ ਹੁਣੇ-ਹੁਣੇ ਪਾਰਟੀ ਤੋਂ ਕੱਢਿਆ, ਤੇ ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਤੇ ਉਹ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਪਾਲੇ ਦੇ ਵਿੱਚ ਖੜੇ ਆ। ਤੇ ਹੁਣ ਇਸੇ ਕਰਕੇ ਦੋਵੇਂ ਜਾਣੇ ਜਿਹੜੇ ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਵੀ ਕਰ ਰਹੇ ਆ। ਇਹ ਸ਼ਬਦਕ ਵਾਰ ਜਿਹੜੇ ਹੋ ਰਹੇ ਆ, ਇਹ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਕਿਹੜੇ ਪਾਸੇ ਲੈ ਕੇ ਜਾਣਗੇ, ਅਕਾਲੀ ਦਲ ਦਾ ਕੀ ਬਣੂਗਾ, ਇਹ ਵਕਤ ਨੇ ਬਿਆਨ ਕਰਨਾ। ਪਰ ਇੰਨੀ ਗੱਲ ਜ਼ਰੂਰ ਹੈ ਵੀ ਇਸ ਵੇਲੇ ਅਕਾਲੀ ਦਲ ਦੇ ਵਿੱਚ ਫੁੱਟ ਵੱਡੇ ਪੱਧਰ ਤੇ ਆ। ਨਵੇਂ ਨਕੋਰ ਨੇਤਾਵਾਂ, ਅੱਧੋ ਪੁਰਾਣੇ ਜਿਹੇ ਨੇਤਾਵਾਂ ਤੇ ਸਭ ਤੋਂ ਪੁਰਾਣੇ ਨੇਤਾਵਾਂ ਦੇ ਵਿੱਚ ਬਰਾਬਰ ਦੀ ਜੰਗ ਛਿੜੀ ਹੈ।
ਹੂੰ ਹੂੰ ਤੇ ਇਹ ਲੱਗਦਾ ਜੀ ਜੰਗ ਕਿਸੇ ਪਾਸੇ ਲੈ ਕੇ ਜਾਊਗੀ ਅਕਾਲੀ ਦਲ ਨੂੰ ਕਿ ਕੰਮ ਡੋਬ ਹੀ ਨਾ ਦੇਵੇ ਬੇੜਾ?
ਦੇਖੋ, ਡੁੱਬਿਆ ਤਾਂ ਪਿਆ ਹੀ ਹੈ ਜੀ ਇਹਦੇ ਵਿੱਚ ਤਾਂ। ਹੁਣ ਇਹ ਦੇਖੋ ਵੀ ਕੌਣ ਵੱਧ ਡੋਬਣ ਦੇ ਵਿੱਚ ਯੋਗਦਾਨ ਪਾ ਗਿਆ, ਹੁਣ ਤਾਂ ਐਨਾਲਿਸਿਸ ਕਰਨਾ ਬਣਦਾ। ਇਸ ਵੇਲੇ ਅਕਾਲੀ ਦਲ ਇਹ ਕੱਲੇ ਕੱਲੇ ਵੀ ਕੁਛ ਨਹੀਂ, ਤੇ ਜੇ ਅੱਜ ਜਿਹੜੇ ਅੱਡੋ ਫਾਟੀ ਹੋਏ ਸਾਰੇ ਇਕੱਠੇ ਹੋ ਜਾਣ ਤਾਂ ਵੀ ਕੁਝ ਨਹੀਂ। ਅੱਜ ਦੀ ਤਰੀਕ ਦੇ ਵਿੱਚ ਹਾਲਾਤ ਇਹ ਆ। ਤੁਸੀਂ ਦੇਖੋ ਵੀ ਜੇ ਆਪਾਂ ਇਹ ਗੱਲ ਕਹੀਏ ਵੀ ਸੁਖਬੀਰ ਸਿੰਘ ਬਾਦਲ ਦਾ ਗਰੁੱਪ ਆ ਜਿਹੜਾ, ਨਾ ਤਾਂ ਭੋਰਾ ਉਹ ਮਜ਼ਬੂਤ ਆ, ਤੇ ਜਿਹੜੇ ਬਗਾਵਤ ਕਰਨ ਵਾਲੇ ਨਾ ਉਹਨਾਂ ਨੂੰ ਕੋਈ ਪੁੱਛਦਾ, ਤੇ ਵੇਹਨੇ ਭਾਈ ਕੀ ਬਣਦਾ। ਪਰ ਡੋਬੂ ਤਾਂ ਸਥਿਤੀ ਬਣੀ ਪਈ ਆ, ਬਣ ਹੀ ਚੁੱਕਿਆ ਸਾਰਾ ਕੁਝ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਐਨਾਲਿਸਿਸ ਹੁੰਦੇ, ਕੀ ਸਿੱਟੇ ਨਿਕਲਦੇ ਆ, ਪਰ ਹਾਲਤ ਇਸ ਵੇਲੇ ਅਕਾਲੀ ਦਲ ਦੀ ਬਹੁਤ ਪਤਲੀ ਹੈ।
ਹੂੰ ਹੂੰ ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ? ਪਰ ਇਸ ਤੋਂ ਵੀ ਪਹਿਲਾਂ ਇਸ ਤੋਂ ਵੀ ਪਹਿਲਾਂ ਇੱਕ ਇੱਕ ਤੁਹਾਡੀ ਵੀਡੀਓ ਅਸੀਂ ਦੇਖੀ ਹੈ ਜੀ ਸੋਸ਼ਲ ਮੀਡੀਆ ਤੇ, Calgary ਨਾਲ ਸੰਬੰਧਿਤ ਹੈ ਵੀਡੀਓ ਬੜਾ, ਤੁਸੀਂ ਇੱਕ ਫਰਨੀਚਰ ਸਟੋਰ ਦੀ ਗੱਲ ਕੀਤੀ ਹੈ, ਉਹ ਕੀ ਹੈ ਜੀ?
ਪੰਜਾਬ ਜੀ ਦੇਖੋ ਜੀ, ਗੱਲ ਇਹ ਆ ਵੀ ਇਹ ਨਾ ਚਾਰ ਦਿਨ ਦੇ ਲਈ ਇੱਕ ਸੇਲ ਲੱਗ ਰਹੀ ਹੈ ਇੱਥੇ। ਚਾਰ ਦਿਨ ਦੇ ਲਈ ਜਿਹੜੀ ਸੇਲ ਲੱਗ ਰਹੀ ਹੈ, ਉਹਦੇ ਬਾਰੇ ਮੈਂ ਗੱਲ ਕੀਤੀ ਸੀ ਵੀ ਜਿਹੜਾ ਇਹ ਫਰੈਂਡਸ ਫਰਨੀਚਰ ਮਾਲ ਆ, ਫਰੈਂਡਸ ਫਰਨੀਚਰ ਮਾਲ ਨੂੰ ਬਰੈਂਪਟਨ ਦੇ ਵਿੱਚ, Toronto ਖੇਤਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਾਣਦੇ ਆ। ਉਹਨਾਂ ਦੇ ਵੱਲੋਂ ਹੁਣ ਚਾਰ ਦਿਨ ਦੇ ਲਈ ਇੱਥੇ ਸੇਲ ਲਾਈ ਜਾ ਰਹੀ ਆ ਤੇ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਤੇ ਮੇਰੀ ਜਾਣਕਾਰੀ ਇਹ ਗਲਤ ਨਹੀਂ, ਵੀ ਉਹਨਾਂ ਦੇ ਵੱਲੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਤੋਹਫੇ ਵੀ ਦਿੱਤੇ ਜਾ ਰਹੇ ਆ। ਬਾਕੀ ਆਪਣੇ red fm ਦੇ ਪਰਿਵਾਰਕ ਮੈਂਬਰ ਜਿਹੜੇ ਨਾਲ ਲਗਾਤਾਰ ਇਸ਼ਤਿਹਾਰਬਾਜ਼ੀ ਸੁਣਦੇ ਰਹਿੰਦੇ ਆ, ਉਹਨਾਂ ਨੂੰ ਐਡਰੈਸ ਪਤਾ, ਟਿਕਾਣਾ ਸਭ ਕੁਝ ਪਤਾ ਹੀ ਹੋਊਗਾ। ਪਰ ਚਾਰ ਦਿਨ ਦੇ ਲਈ ਜਿਹੜੀ ਇਹ ਇੱਥੇ ਸੇਲ ਲੱਗ ਰਹੀ ਆ, ਮੇਰਾ ਖਿਆਲ ਆ ਵੀ ਇਹਦੇ ਪ੍ਰਤੀ ਪੰਜਾਬੀਆਂ ਦਾ ਵੱਡਾ ਉਤਸ਼ਾਹ ਹੋਊਗਾ, ਕਿਉਂਕਿ ਇਹਨਾਂ ਦਾ ਹੀ ਭਰੋਸੇਯੋਗਤਾ ਜਿਹੜੀ ਉਹ ਬਰੈਂਪਟਨ ਖੇਤਰ ਦੇ ਵਿੱਚ ਫਰੈਂਡਸ ਫਰਨੀਚਰ ਮਾਲ ਦੀ ਬਹੁਤ ਹੈ ਤੇ ਉਹਨਾਂ ਦੇ ਵੱਲੋਂ ਚਾਰ ਦਿਨ ਦੀ ਸੇਲ ਆਉਂਦੇ ਦਿਨਾਂ ਦੇ ਵਿੱਚ ਲਾਈ ਜਾ ਰਹੀ ਹੈ।
ਜੀ। ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ?
ਤੇ ਪੰਜਾਬ ਦੇ ਵਿੱਚ ਮੌਸਮ ਨਾਗਰ ਸਾਹਿਬ ਕਾਫੀ ਮੀਂਹ ਕਣੀ ਵਾਲਾ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈ ਗਿਆ, ਕਈ ਥਾਵਾਂ ਤੇ ਬੰਨ ਟੁੱਟੀ ਜਾਂਦੇ ਆ, ਕਈ ਥਾਵਾਂ ਤੇ ਮੀਂਹ ਹੋਰ ਪੈਣ ਦੀ ਸੰਭਾਵਨਾ। ਬਾਕੀ ਮੌਸਮ ਵਿਭਾਗ ਇਹ ਗੱਲ ਕਹਿਣਾ ਵੀ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਮੀਂਹ ਕਾਫੀ ਹੋਰ ਪੈਣ ਦੀ ਸੰਭਾਵਨਾ।
ਬਹੁਤ ਧੰਨਵਾਦ ਟਹਿਣਾ ਜੀ ਖਬਰਾਂ ਦੀ ਸਾਂਝ ਲਈ, ਤੇ ਅਗਲੀ ਗੱਲਬਾਤ ਸੋਮਵਾਰ ਨੂੰ।
ਬਹੁਤ ਮਿਹਰਬਾਨੀ ਜੀ।